ਇੱਕ ਪਾਸੇ ਜਿਹਨੂੰ ਲੋਕਾਂ ਨੇ ਨਕਾਰਿਆ ਉਹਨੂੰ ਤਾਂ ਮਾ ਕੇ ਮੋਦੀ ਸਰਕਾਰ ਮੰਤਰੀ ਲੈਂਦੀ ਆ, ਇੱਕ ਪਾਸੇ ਜਿਹੜੇ ਬੰਦੇ ਨੂੰ ਲੋਕਾਂ ਨੇ ਮਾ ਕੇ ਅੱਖਾਂ ਦੇ ਵਿਛਾ ਮਾ ਕੇ ਬਿਠਾਇਆ, ਜਿਹੜੇ ਬੰਦੇ ਨੂੰ ਲੋਕਾਂ ਨੇ ਐਕਸੈਪਟ ਕੀਤਾ ਤੇ ਸਭ ਤੋਂ ਵੱਧ ਮਾਰਜਨ ਨਾਲ ਜਿਤਾ ਰਹੇ ਆ, ਉਹ ਬੰਦੇ ਨੂੰ ਤੁਸੀਂ ਜੇਲ੍ਹ ਚੋਂ ਕੱਢਣ ਨੂੰ ਵੀ ਤਿਆਰ ਨਹੀਂ।
ਹੂੰ
ਡੱਬੂ ਨੂੰ ਮੰਤਰੀ ਬਣਾਤਾ, ਡੱਬੂ ਉਹ ਜਿਹੜਾ ਕਿ ਅੱਗ ਲਾ ਕੇ ਕੰਧ ਤੇ ਵਗ ਜਾਂਦਾ। ਬਾਕੀ ਬਿੱਟੂ ਮੰਤਰੀ ਨਹੀਂ, ਮੈਂ ਤਾਂ ਤਾਂ ਹੀ ਕਹਿਣਾ ਸੰਤਰੀ ਬਣਿਆ ਤੇ ਟੱਟੂ ਦਾ ਕੰਮ ਲੈਣਗੇ ਇਹਦੇ ਤੋਂ, ਤੇ ਘੋੜੇ ਹੋਰ ਆਉਣਗੇ, ਇਹਦੇ ਟੱਟੂ ਦਾ ਰੋਲ ਨਿਭਾਊਗਾ। ਗਾਲਾਂ ਖਾਣੀਆਂ ਜਿਵੇਂ ਗਰੇਵਾਲ ਪਹਿਲਾਂ ਖਾਈ ਜਾਂਦਾ। ਪੰਥ ਨੂੰ ਲੋਕਾਂ ਨੇ ਦਿਲ 'ਚ ਅੱਜ ਵੀ ਸਮਾਇਆ ਹੋਇਆ ਤੇ ਪੰਥਕ ਸਿਆਸਤ ਨੂੰ ਲੋਕ ਅੱਜ ਵੀ ਐਕਸੈਪਟ ਕਰਦੇ ਆ, ਕਿਉਂਕਿ ਸਾਡੇ ਪੰਥ ਨੂੰ ਲੋਕ ਬੜੀ ਚੰਗੀ ਤਰ੍ਹਾਂ ਜਾਣਦੇ ਆ। ਹਿੰਦੂ ਤੇ ਸਿੱਖ ਦਾ ਕੋਈ ਪਾੜ ਹੀ ਨਹੀਂ ਹੈ। ਅੰਮ੍ਰਿਤਪਾਲ ਨੂੰ ਇਕੱਲੇ ਸਿੱਖਾਂ ਨੇ ਵੋਟਾਂ ਨਹੀਂ ਪਾਈਆਂ, ਹਿੰਦੂਆਂ ਨੇ ਵੀ ਬਹੁਤ ਵੱਡੀ ਗਿਣਤੀ 'ਚ ਵੋਟਾਂ ਪਾਈਆਂ ਨੇ।
ਬਿਲਕੁਲ।
ਇਹਨੇ ਜਿਹੜੀ ਅੱਗ ਲਾਉਣੀ ਆ ਨਾ ਬਾਈ, ਉਹ ਅੱਗ ਕੋਈ ਲਾ ਨਹੀਂ ਸਕਦਾ, ਕਿਉਂਕਿ ਸਭ ਤੋਂ ਵੱਡਾ ਸਿੱਖ ਵਿਰੋਧੀ ਚਿਹਰਾ ਇਹ ਆ, ਸਭ ਤੋਂ ਵੱਡਾ ਕਿਸਾਨ ਵਿਰੋਧੀ ਚਿਹਰਾ ਪੰਜਾਬ 'ਚ ਇਹ ਆ। ਜਿਹੜਾ ਬੋਲੂਗਾ ਕਹਿੰਦਾ ਫਿਰ ਸਾਨੂੰ ਕਹਿੰਦਾ ਡਿਬਰੂਗੜ੍ਹ ਭੇਜਤਾ, ਉਹੀ ਡਿਬਰੂਗੜ੍ਹ ਭੇਜਣ ਵਾਲਿਆਂ ਨੂੰ ਲੋਕਾਂ ਨੇ ਪੰਜਾਬ 'ਚ ਇੱਕ ਨੰਬਰ ਤੇ ਜਿਤਾਇਆ। ਪਿਛੋਕੜ ਤਾਂ ਦੇਖ ਲਓ ਯਾਰ, ਕੰਗਣਾ ਦੀ ਕੀ ਆ, ਮੈਂ ਕਹਿਣਾ ਉਹਨੂੰ ਬਾਈ ਜੀ ਕਹਿਣਾ ਨਹੀਂ ਚਾਹੁੰਦਾ, ਮੈਂ ਕਹਿਣਾ ਵੀ ਮੂੰਹ ਦੀ ਬਵਾਸੀਰ ਵਾਲੀ ਗੱਲ ਹੀ ਆ। ਕੰਗਣਾ ਨੇ ਉਹਨੂੰ ਕੀ ਖਾਲਿਸਤਾਨੀ ਕੌਰ ਕਿਹਾ ਸੀ, ਖਾਲਿਸਤਾਨ ਕੌਰ ਕਿਹਾ ਸੀ।
ਬਿਲਕੁਲ
ਇੱਕ ਵਰਦੀ ਵਾਲੇ ਬੰਦੇ ਦੇ ਬਾਈ ਜੀ ਤੁਸੀਂ ਮਿਸਬਿਹੇਵ ਕਰਦੇ ਹੋ, ਬੜੀ ਸਖਤ ਧਾਰਾ ਲੱਗਦੀ ਆ, ਫਿਰ ਕੰਗਣਾ ਤੇ ਧਾਰਾ ਕਿਉਂ ਨਹੀਂ ਲੱਗਦੀ? ਕੁੜੀ ਦਾ ਕਿਰਦਾਰ ਦੇਖ ਲਓ, ਅੱਜ ਦੀ ਥੋੜੀ ਨੌਕਰੀ ਕਰਦੀ ਆ, ਪੰਦਰਾਂ ਸੋਲਾਂ ਸਾਲ ਤੋਂ ਕੁੜੀ ਜੌਬ ਕਰ ਰਹੀ ਆ। ਹੁਣ ਸਾਡੀ ਮਾਂ ਨੂੰ ਕਿਸੇ ਨੇ ਗਾਲ ਕੱਢੀ ਆ ਤੇ ਮੌਕੇ ਤੇ ਆ ਕੇ ਬੰਦਾ ਫਿਰ ਸਾਡੇ ਮੂਹਰੇ ਆ ਕੇ ਸਾਨੂੰ ਫੇਰ ਅਪਸ਼ਬਦ ਬੋਲਦਾ, ਉੱਥੇ ਜੇ ਗੁੱਸਾ ਨਿਕਲ ਗਿਆ ਤਾਂ ਮੈਂ ਕਹਿਣਾ ਵੀ ਕੋਈ ਵੱਡੀ ਗੱਲ ਨਹੀਂ।
ਬਿਲਕੁਲ।
ਹੁਣ ਉਹ ਕਹਿੰਦੇ ਕੀ ਆ ਵੀ ਕੌਰ ਤੇ ਜਿਹੜੇ ਸਿੰਘ ਵਾਲੇ ਬੰਦੇ ਆ ਜੀ, ਇਹਨਾਂ ਨੂੰ ਕਿਤੇ ਮਾ ਕੇ ਜਿਹੜੀ ਸਿਕਿਉਰਿਟੀ ਫੋਰਸ ਹੈਗੀ ਉਹਨਾਂ 'ਚ ਮੌਕਾ ਨਹੀਂ ਮਿਲਣਾ।
ਹੂੰ ਬਿਲਕੁਲ।
ਮੈਂ ਦੱਸਣਾ ਚਾਹੁੰਦਾ ਵੀ ਪ੍ਰਧਾਨ ਮੰਤਰੀ ਦਾ ਮਰਡਰ ਕੀ ਆ, ਦੋ ਸਿੰਘਾਂ ਨੇ ਕੀਤਾ, ਉਹਦੇ ਕੀ ਆ ਪੋਤੇ ਨੂੰ ਅੱਜ ਪੰਜਾਬ ਦੇ ਲੋਕਾਂ ਨੇ ਸਿਰ ਤੇ ਬਿਠਾਇਆ। ਬੀਜੇਪੀ ਨੇ ਆਪਦੇ ਬੰਦਿਆਂ ਦੀ ਕਦੇ ਕਦਰ ਨਹੀਂ ਕੀਤੀ। ਮੈਂ ਕਹਿਣਾ ਵੀ ਜਿੰਨੀਆਂ ਗਾਲਾਂ ਗਰੇਵਾਲ ਨੇ ਯਾਰ ਖਾਧੀਆਂ, ਹਰਜੀਤ ਗਰੇਵਾਲ ਨੇ, ਮੈਂ ਕਹਿਣਾ ਉਹ ਬੰਦੇ ਨੂੰ ਮੰਤਰੀ ਲੈ ਲੈਂਦੇ ਯਾਰ।
ਹਰਜੀਤ ਗਰੇਵਾਲ, ਬਿਲਕੁਲ।
ਮੈਂ ਕਹਿਣਾ ਵੀ ਉਹ ਕਿਹੜੀ ਗੰਦੀ ਗਾਲ ਆ ਜਿਹੜੀ ਕੀ ਆ ਪੰਜਾਬ ਦੇ ਲੋਕਾਂ ਨੇ ਉਹਨੂੰ ਦਿੱਤੀ ਨਹੀਂ, ਉਹ ਫੇਰ ਵੀ ਤੁਹਾਡੇ ਫੇਵਰ 'ਚ ਖੜਾ ਰਿਹਾ, ਉਹ ਬੰਦੇ ਨੂੰ ਕੀ ਸਿਲਾ ਦਿੱਤਾ? ਜਿਹੜਾ ਵਿਜ਼ਨ ਆ, ਹੁਣ ਉਹ ਵਿਜ਼ਨ ਬਾਹਰ ਆ ਕੇ ਦੱਸੋ, ਕਿਉਂਕਿ ਲੋਕਾਂ ਨੇ ਪਹਿਲਾਂ ਵਾਲੀਆਂ ਗੱਲਾਂ ਸੁਣੀਆਂ ਹੋਈਆਂ ਨੇ। ਹੁਣ ਅੰਮ੍ਰਿਤਪਾਲ ਵੱਲੋਂ ਬਾਹਰ ਆ ਕੇ ਜੋ ਗੱਲਾਂ ਕੀਤੀਆਂ ਜਾਣੀਆਂ ਨੇ, ਜੋ ਉਹਨਾਂ ਕੋਲੇ ਪੰਜਾਬ ਦੇ ਵਾਸਤੇ ਇੱਕ ਰੋਡ ਮੈਪ ਜਿਹੜਾ ਕੀ ਆ, ਉਹਦੇ ਦਿਮਾਗ 'ਚ ਕੀ ਪਿਕਚਰ ਹੈਗੀ ਆ, ਉਹ ਲੋਕ ਜਾਣਨਾ ਚਾਹੁੰਦੇ ਆ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ jass grewal, ਉਮੀਦ ਕਰਦਾ ਠੀਕ ਠਾਕ ਹੋਵੋਗੇ। ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਨੇ ਜਿੱਥੇ ਸਿੱਖ ਸੰਗਤ ਦੇ ਵਿੱਚ, ਖਡੂਰ ਸਾਹਿਬ ਦੇ ਵਾਸੀਆਂ ਦੇ ਵਿੱਚ ਖੁਸ਼ੀ ਭਰੀ, ਤਾਂ ਹੁਣ ਉਡੀਕ ਇੱਕੋ ਗੱਲ ਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਕਦੋਂ ਆਉਣਗੇ। ਪਰਿਵਾਰ ਜਾ ਕੇ ਮਿਲ ਆਇਆ, ਚਿੱਠੀ ਵੀ ਜਿਹੜੀ ਹੈਗੀ ਆ ਉਹ ਲਿਖੀ ਗਈ ਆ, ਪਰ ਬਾਹਰ ਆਉਣ ਦੀ ਹਾਲੇ ਤੱਕ ਕਿਸੇ ਤਰ੍ਹਾਂ ਦੀ ਕੋਈ ਆਸ ਜ਼ਰੂਰ ਹੈ, ਪਰ ਹਾਲੇ ਤੱਕ ਇਹ ਨਹੀਂ ਕਿ ਕਦ ਬਾਹਰ ਆ ਸਕਦੇ ਨੇ। ਗੱਲਬਾਤ ਇਸ ਤੇ ਬਾਬਤ ਵੀ ਕਰਾਂਗੇ। ਕੰਗਨਾ ਦੇ ਵੱਜੇ ਹੋਏ ਥੱਪੜ ਦਾ ਜਿਹੜਾ ਮਾਮਲਾ ਆ ਉਹ ਵਧਿਆ, ਤਾਂ ਬਹੁਤੇ ਲੋਕਾਂ ਨੇ ਇਹ ਚਰਚਾ ਸੋਸ਼ਲ ਮੀਡੀਆ ਦੇ ਉੱਪਰ ਛੇੜੀ ਕਿ ਭਾਈ ਬੀਜੇਪੀ ਦੇ ਵੱਲੋਂ ਐਮਪੀ ਨੇ ਹੁਣ ਸਿੰਘ ਕੌਰ ਦੇ ਵਿੱਚ ਫਰਕ ਜਿਹੜਾ ਆ ਉਹ ਜ਼ਰੂਰ ਰੱਖਿਆ ਜਾਊਗਾ, ਖਾਸ ਕਰ ਵੱਡੀ ਜੇਕਰ ਆਫੀਸਰ ਲੌਬੀ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ।
ਅੱਗੇ ਰਵਨੀਤ ਬਿੱਟੂ ਹੋਰਾਂ ਦੀ ਗੱਲ ਜਿਹੜੀ ਆ ਉਹ ਵੀ ਜ਼ਰੂਰ ਕਰਾਂ ਕਿ ਰਵਨੀਤ ਬਿੱਟੂ ਨੂੰ ਕੇਂਦਰ ਦੇ ਵਿੱਚ ਭੇਜਣਾ, ਬੀਜੇਪੀ ਦੀ ਮਨਸ਼ਾ ਪੰਜਾਬ ਨੂੰ ਲੈ ਕੇ, ਖਾਸ ਕਰ ਫਿਊਚਰ ਦੀ ਸਿਆਸਤ ਨੂੰ ਲੈ ਕੇ ਕੀ ਆ? ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਉਸ ਤੋਂ ਬਾਅਦ ਅਗਲੀ ਗੱਲ ਵੱਲ ਵਧਾਂਗੇ। ਰੁਪਿੰਦਰ ਬਾਈ, ਸਵਾਗਤ ਆ rmb television ਤੇ।
rmb television ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਰੁਪਿੰਦਰ ਬਾਈ, ਸ਼ੁਰੂਆਤ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਤੋਂ ਜਿਹੜੀ ਉਹ ਕਰਦੇ ਹਾਂ। ਅੰਮ੍ਰਿਤਪਾਲ ਸਿੰਘ ਦੀ ਜਿੱਤ, ਸਿੱਖ ਸੰਗਤ ਦੇ ਵਿੱਚ, ਖਡੂਰ ਸਾਹਿਬ ਦੇ ਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ, ਪਰ ਹੁਣ ਇਹ ਆ ਕਿ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ। ਤੁਹਾਨੂੰ ਕੀ ਲੱਗਦਾ ਕਿ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ? ਕਿਉਂਕਿ ਜੇਕਰ ਖਡੂਰ ਸਾਹਿਬ ਦੇ ਵਾਸੀਆਂ ਨੇ ਜਿੱਤ ਉਹਨਾਂ ਦੀ ਝੋਲੀ ਦੇ ਵਿੱਚ ਪਾਈ ਆ, ਤਾਂ ਹੁਣ ਇਹਦਾ ਮੌਕਾ ਦੇਣਾ ਚਾਹੀਦਾ ਕਿ ਬਾਹਰ ਆਉਣ ਭਾਈ, ਪਤਾ ਤਾਂ ਲੱਗੇ ਕਿ ਕਿਸ ਉਹ ਮੋਟਿਵ ਦੇ ਨਾਲ ਕੰਮ ਕਰਨਾ ਚਾਹੁੰਦੇ ਨੇ।
ਬਿਲਕੁਲ ਬਾਈ, ਮੈਂ ਕਹਿਣਾ ਵੀ ਜਿਵੇਂ ਤੁਸੀਂ ਗੱਲ ਕੀਤੀ ਹੈ ਨਾ, ਸਭ ਤੋਂ ਪਹਿਲਾਂ ਤਾਂ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ। ਹੁਣ ਲੋਕਤੰਤਰ ਨੇ ਫਤਵਾ ਦਿੱਤਾ ਇੱਕ ਬੰਦੇ ਨੂੰ, ਤਾਂ ਮੈਂ ਕਹਿਣਾ ਇੱਕ ਪਾਸੇ ਜਿਹਨੂੰ ਲੋਕਾਂ ਨੇ ਨਕਾਰਿਆ ਉਹਨੂੰ ਤਾਂ ਮਾ ਕੇ ਮੋਦੀ ਸਰਕਾਰ ਮੰਤਰੀ ਲੈਂਦੀ ਆ, ਇੱਕ ਪਾਸੇ ਜਿਹੜੇ ਬੰਦੇ ਨੂੰ ਲੋਕਾਂ ਨੇ ਮਾ ਕੇ ਅੱਖਾਂ ਦੇ ਵਿਛਾ ਮਾ ਕੇ ਬਿਠਾਇਆ, ਜਿਹੜੇ ਬੰਦੇ ਨੂੰ ਲੋਕਾਂ ਨੇ ਐਕਸੈਪਟ ਕੀਤਾ ਤੇ ਸਭ ਤੋਂ ਵੱਧ ਮਾਰਜਨ ਨਾਲ ਜਿਤਾ ਰਹੇ ਆ, ਉਹ ਬੰਦੇ ਨੂੰ ਤੁਸੀਂ ਜੇਲ੍ਹ ਚੋਂ ਕੱਢਣ ਨੂੰ ਵੀ ਤਿਆਰ ਨਹੀਂ। ਇੱਕ ਪਾਸੇ ਤੁਸੀਂ ਕਹਿਣਾ ਵੀ ਉਹ ਭਾਈ ਸੰਵਿਧਾਨ ਦਾ ਵਿਰੋਧੀ ਆ, ਉਹਨੇ ਗੱਲਾਂ ਸੰਵਿਧਾਨ ਵਿਰੋਧੀ ਕੀਤੀਆਂ, ਪਰ ਹੁਣ ਉਹ ਬੰਦਾ ਕੀ ਆ, ਸੰਵਿਧਾਨ ਦੇ ਵਿੱਚ ਕੀ ਆ ਆ ਕੇ ਮੁੱਖ ਧਾਰਾ 'ਚ ਆਉਣ ਵਾਸਤੇ ਤਿਆਰ ਆ, ਤੇ ਮੈਂ ਕਹਿਣਾ ਫਿਰ ਮੌਕਾ ਦੇਣਾ ਬਣਦਾ ਕਿ ਨਹੀਂ ਬਣਦਾ? ਇਹ ਤਾਂ ਲੋਕਾਂ ਨੇ ਸਿਰਫ ਦੇਖੋ, ਲੋਕਾਂ ਨੇ ਵੋਟ ਇੱਕ ਗੱਲ ਕਰਕੇ ਪਾਈ ਆ ਵੀ ਸਾਨੂੰ ਪਤਾ ਸਾਡੇ ਜਵਾਕਾਂ ਨਾਲ ਧੱਕਾ ਹੋਇਆ, ਨਜਾਇਜ਼ ਹੋਇਆ, ਉਹਦੇ ਵਾਸਤੇ ਸਾਰੇ ਬੰਦੇ ਨੇ ਸਪੋਰਟ ਕੀਤੀ ਆ। ਜਿਹੜਾ ਵਿਜ਼ਨ ਆ, ਹੁਣ ਉਹ ਵਿਜ਼ਨ ਬਾਹਰ ਆ ਕੇ ਦੱਸੋ, ਕਿਉਂਕਿ ਲੋਕਾਂ ਨੇ ਪਹਿਲਾਂ ਵਾਲੀਆਂ ਗੱਲਾਂ ਸੁਣੀਆਂ ਹੋਈਆਂ ਨੇ। ਹੁਣ ਅੰਮ੍ਰਿਤਪਾਲ ਵੱਲੋਂ ਬਾਹਰ ਆ ਕੇ ਜੋ ਗੱਲਾਂ ਕੀਤੀਆਂ ਜਾਣੀਆਂ ਨੇ, ਜੋ ਉਹਨਾਂ ਕੋਲੇ ਪੰਜਾਬ ਦੇ ਵਾਸਤੇ ਇੱਕ ਰੋਡ ਮੈਪ ਜਿਹੜਾ ਕੀ ਆ, ਉਹਦੇ ਦਿਮਾਗ 'ਚ ਕੀ ਪਿਕਚਰ ਹੈਗੀ ਆ, ਉਹ ਲੋਕ ਜਾਣਨਾ ਚਾਹੁੰਦੇ ਆ, ਤੇ ਲੋਕ ਜਾਣਨਾ ਵੀ ਚਾਹੁੰਦੇ ਆ, ਲੋਕ ਉਹਨੂੰ ਬਾਹਰ ਵੀ ਕੱਢਣਾ ਚਾਹੁੰਦੇ ਆ। ਇਸੇ ਕਰਕੇ ਤਾਂ ਲੋਕਾਂ ਨੇ ਕਲੀਅਰ ਮੈਂਡੇਟ ਦਿੱਤਾ ਉਹਨਾਂ ਨੂੰ। ਤਾਂ ਮੈਂ ਇਹੀ ਕਿਹਾ ਮੋਦੀ ਸਾਹਿਬ ਨੂੰ ਇੱਕ ਹੀ ਗੱਲ ਕਹਿਣਾ ਵੀ ਲੋਕਾਂ ਦੀ ਰੌਂਸ ਜਾਣੋ। ਪੰਜਾਬ ਦੇ ਵਿੱਚੋਂ ਕਦੇ ਵੀ ਬਾਈ ਜੀ ਜਿਹੜਾ ਪੰਥਕ ਮਾਦਾ ਉਹ ਖਤਮ ਨਹੀਂ ਕੀਤਾ ਜਾ ਸਕਦਾ। ਇਹ ਚੀਜ਼ ਦਾ ਸਬੂਤ ਦਿੱਤਾ ਲੋਕਾਂ ਨੇ ਸਰਬਜੀਤ ਖਾਲਸਾ ਨੂੰ ਤੇ ਮੈਂ ਕਿਹਾ ਅੰਮ੍ਰਿਤਪਾਲ ਨੂੰ ਜਿਤਾ ਕੇ। ਤਾਂ ਲੋਕਾਂ ਨੂੰ ਕੀ ਆ, ਮੈਂ ਕਹਿਣਾ ਵੀ ਸਾਰੀਆਂ ਪੋਲੀਟੀਕਲ ਪਾਰਟੀਆਂ ਵੀ ਇਹ ਗੱਲ ਸਮਝ ਗਈਆਂ ਹੋਣਗੀਆਂ। ਬਾਦਲਾਂ ਨੂੰ ਮੈਂ ਤਾਂ ਹੀ ਕਹਿਣਾ ਵੀ ਵਾਰ-ਵਾਰ ਮੁੱਖ ਮੰਤਰੀ ਬਣਿਆ ਪ੍ਰਕਾਸ਼ ਸਿੰਘ ਬਾਦਲ, ਠੀਕ ਹੈ, ਕਾਹਦੇ ਸਿਰ ਤੇ ਬਣਿਆ? ਉਹ ਸਿੱਖ ਵੋਟ ਬੈਂਕ ਦੇ ਸਿਰ ਤੇ ਬਣਿਆ। ਮੇਰੇ ਨਾਲ ਇੱਕ ਵਾਰ ਤੁਹਾਨੂੰ ਦੱਸ ਵੀ ਅੰਮ੍ਰਿਤਪਾਲ ਦੇ ਨਾਲ ਦੇ ਕੁਝ ਵੀਰ ਸੀਗੇ ਮੇਰੇ ਨਾਲ ਕੀ ਆ, ਇੱਕ ਤਾਂ ਵਿਰੋਧਾਭਾਸ ਦੇ ਵਿੱਚ ਬੈਠੇ ਸੀਗੇ, ਮੈਨੂੰ ਕਹਿੰਦੇ ਤੂੰ ਕਹਿਣਾ ਹੁੰਦਾ ਵੀ ਮੈਂ ਖਾਲਸਾ ਰਾਜ ਬਣਦਾ ਦੇਖਿਆ, ਚੱਲਦਾ ਨਹੀਂ ਦੇਖਿਆ। ਤਾਂ ਮੈਂ ਇੱਕ ਵਾਰ ਉਹਨਾਂ ਨੂੰ ਇਹੀ ਗੱਲ ਕਹੀ ਸੀ, ਮੈਂ ਕਿਹਾ ਯਾਰ ਮੇਰੀ ਸੁਰਤ 'ਚ ਮੈਂ ਚਾਰ ਵਾਰੀ ਮੁੱਖ ਮੰਤਰੀ ਦੀ ਸਹੁੰ ਬਾਦਲ ਨੇ ਚੱਕੀ ਆ, ਤੇ ਮੈਂ ਹਜ਼ਾਰਾਂ ਪਿੰਡਾਂ 'ਚ ਜਾ ਕੇ ਜਦੋਂ ਬਜ਼ੁਰਗਾਂ ਨੂੰ ਪੁੱਛਦਾ ਵੀ ਬਾਪੂ ਵੋਟ ਕਿਹਨੂੰ ਪਾਈ ਆ, ਤਾਂ ਬਾਪੂ ਇੱਕੋ ਗੱਲ ਕਹਿੰਦੇ ਆ ਵੀ ਪੁੱਤ ਪੰਥ ਨੂੰ ਪਾਈ ਆ। ਲੋਕ ਤਾਂ ਮੱਥਾ ਟੇਕਣ ਗਏ ਬਾਈ ਜੀ, ਮੈਂ ਕਹਿੰਦਾ ਲੈਟਰ ਆਪਣੇ ਵੋਟ ਵਾਲੇ ਬਕਸੇ ਦੇ ਕੋਲੇ ਜਾਣ ਤੋਂ ਪਹਿਲਾਂ ਨਾ ਚੱਪਲਾਂ ਲਾ ਕੇ ਵੋਟਾਂ ਪਾਉਂਦੇ ਰਹੇ ਨੇ।
ਬਿਲਕੁਲ
ਠੀਕ ਹੈ ਨਾ, ਲੋਕਾਂ 'ਚ ਇੰਨੀ ਸ਼ਰਧਾ। ਅੱਛਾ, ਮੈਂ ਕਹਿਣਾ ਵੀ ਪੰਥ ਨੂੰ ਲੋਕਾਂ ਨੇ ਦਿਲ 'ਚ ਅੱਜ ਵੀ ਸਮਾਇਆ ਹੋਇਆ, ਤੇ ਪੰਥਕ ਸਿਆਸਤ ਨੂੰ ਲੋਕ ਅੱਜ ਵੀ ਐਕਸੈਪਟ ਕਰਦੇ ਆ, ਕਿਉਂਕਿ ਸਾਡੇ ਪੰਥ ਨੂੰ ਲੋਕ ਬੜੀ ਚੰਗੀ ਤਰ੍ਹਾਂ ਜਾਣਦੇ ਆ। ਇੱਥੇ ਹਿੰਦੂ ਮੁਸਲਮਾਨ ਆਪਣਾ ਹਿੰਦੂ ਤੇ ਸਿੱਖ ਦਾ ਕੋਈ ਪਾੜ ਹੀ ਨਹੀਂ ਹੈ।
ਹੂੰ
ਅੰਮ੍ਰਿਤਪਾਲ ਨੂੰ ਇਕੱਲੇ ਸਿੱਖਾਂ ਨੇ ਵੋਟਾਂ ਨਹੀਂ ਪਾਈਆਂ, ਹਿੰਦੂਆਂ ਨੇ ਵੀ ਬਹੁਤ ਵੱਡੀ ਗਿਣਤੀ 'ਚ ਵੋਟਾਂ ਪਾਈਆਂ ਨੇ।
ਬਿਲਕੁਲ ਬਿਲਕੁਲ।
ਤਾਂ ਮੈਂ ਕਹਿਣਾ ਵੀ ਦੇਖੋ ਜਨਤਾ ਦਾ ਮੈਂਡੇਟ ਆ, ਲੋਕਤੰਤਰ ਦੇ ਵਿੱਚ ਲੋਕਾਂ ਦਾ ਫਤਵਾ, ਜਿਵੇਂ ਮੋਦੀ ਹੁਣ ਸੰਵਿਧਾਨ ਦੇ ਮੂਹਰੇ ਮਾ ਕੇ ਝੁਕ ਝੁਕ ਕੇ ਮੱਥੇ ਟੇਕਦਾ, ਤਾਂ ਉਹਨੂੰ ਲੋਕਾਂ ਦੇ ਮੈਂਡੇਟ ਦੇ ਅੱਗੇ ਵੀ ਮੱਥਾ ਟੇਕਣਾ ਚਾਹੀਦਾ, ਝੁਕਣਾ ਚਾਹੀਦਾ। ਠੀਕ ਆ, ਤੁਹਾਡੇ ਕੋਲੇ ਜੈਡ ਸਿਕਿਉਰਿਟੀ ਹੈਗੀ ਆ, ਪਹਿਲਾਂ ਤੁਹਾਨੂੰ ਲੱਗਦਾ ਫੜਨ 'ਚ ਕੋਈ ਦਿੱਕਤ ਤੁਸੀਂ ਦਿਖਾਈ ਆ ਵੀ ਦਿੱਕਤ ਆਈ ਆ, ਤਾਂ ਮੈਂ ਕਹਿਣਾ ਵੀ ਐਤਕੀ ਤੁਸੀਂ ਤੁਹਾਡੇ ਕੋਲ ਜੈਡ ਸਿਕਿਉਰਿਟੀ ਸਾਰਾ ਦਿਨ ਨਾਲ ਰੱਖੋ ਉਹਦੇ, ਠੀਕ ਹੈ ਨਾ, ਨਾਲ ਰਹੂਗੀ। ਪਰ ਲੋਕ ਤਾਂ ਜਾਣਨਾ ਚਾਹੁੰਦੇ ਆ ਵੀ ਅੱਜ ਉਸ ਮਾਕੇ ਅੰਮ੍ਰਿਤਪਾਲ ਦਾ ਵਿਜ਼ਨ ਕੀ ਆ, ਲੋਕਾਂ 'ਚ ਕੀ ਪਰਸੈਪਸ਼ਨ ਕ੍ਰੀਏਟ ਕਰਨਗੇ, ਕੀ ਲੋਕਾਂ ਨੂੰ ਜਾ ਕੇ ਸੇਧ ਦੇਣਾ ਦੇਣਗੇ, ਤਾਂ ਲੋਕ ਜਾਣਨਾ ਚਾਹੁੰਦੇ। ਮੈਂ ਕਹਿਣਾ ਉਹਨੂੰ ਬਾਹਰ ਵੀ ਆਉਣਾ ਚਾਹੀਦਾ। ਇਕੱਲੇ ਉਹ ਨਹੀਂ, ਮੈਂ ਕਹਿਣਾ ਵੀ ਜਿੰਨੇ ਮੁੰਡੇ ਨਾਲ ਗਏ ਵੇ ਆ, ਆਪਾਂ ਸਾਰਿਆਂ ਦਾ ਜਾਣਦੇ ਆ ਯਾਰ ਉਹਨਾਂ ਦਾ ਕੀ ਮੈਂ ਕਿਹਾ ਹੈਗਾ। ਐਨ ਐਸ ਏ ਮੈਂ ਕਿ ਜਿਹੜਾ ਇਹਨਾਂ ਨੇ ਲਾਇਆ ਗਿਆ, ਉਹ ਸਾਰੇ ਲੋਕਾਂ ਨੇ ਉਹਦੇ ਖਿਲਾਫ ਮੈਂਡੇਟ ਦਿੱਤਾ, ਸੈਂਟਰ ਸਰਕਾਰ ਦੇ ਵੀ ਚਾਹੇ ਜਾਂ ਸਟੇਟ ਦਾ ਵੀ ਜਿਹੜਾ ਕੋਈ ਰੋਲ ਰਿਹਾ, ਲੋਕਾਂ ਨੇ ਉਹਦਾ ਵੀ ਮੈਂ ਕੇ ਖਿਲਾਫ ਕੀ ਹੈ ਜਾ ਕੇ ਉਹਨਾਂ ਸਾਰਿਆਂ ਨੂੰ ਨਕਾਰ ਕੇ ਜੇ ਉਹਨੂੰ ਚੁਣਿਆ, ਤਾਂ ਮੈਂ ਕਹਿਣਾ ਮੋਦੀ ਸਾਹਿਬ ਤੁਹਾਡੇ ਤੋਂ ਮੰਗ ਕਰਦੇ ਆ, ਜੇ ਅਸਲ ਲੋਕਤੰਤਰ ਦੇ ਭਾਈ ਮਾ ਕੇ ਹਾਮੀ ਵਾਲ ਹੈਗੇ ਹੋ, ਤਾਂ ਮੈਂ ਕਹਿਣਾ ਉਹਨਾਂ ਨੂੰ ਮੁੱਖ ਧਾਰਾ 'ਚ ਜਿਹੜੇ ਆ ਕੇ ਆਪਦੀ ਗੱਲ ਰੱਖਣਾ ਚਾਹੁੰਦੇ ਉਹਨਾਂ ਨੂੰ ਮੌਕਾ ਦੇਣ।
ਹੂੰ ਔਰ ਕੰਗਨਾ ਰਣੌਤ ਦੀ ਗੱਲ ਜਿਹੜੀ ਉਹ ਕਰ ਰਹੇ ਸੀ ਮੈਂ, ਸੋਸ਼ਲ ਮੀਡੀਆ ਦੇ ਉੱਪਰ ਚਰਚਾ ਚੱਲਦੀ ਹੈ ਕਿ ਭਾਈ ਜਿਸ ਤਰ੍ਹਾਂ ਦੇ ਨਾਲ ਇੱਕ ਵਰਦੀ ਦੇ ਵਿੱਚ ਡਿਊ ਔਨ ਡਿਊਟੀ ਕੁੜੀ ਨੇ ਜਿਹੜਾ ਹੈਗਾ ਜੋ ਵੀ ਘਟਨਾਕ੍ਰਮ ਹੋਇਆ, ਤਾਂ ਕਹਿੰਦੇ ਨੇ ਕਿ ਹੁਣ ਸੋਚਿਆ ਜ਼ਰੂਰ ਜਾਵੇਗਾ, ਬੀਜੇਪੀ ਜਿਹੜੀ ਉਹ ਸੋਚੇਗੀ ਜ਼ਰੂਰ, ਜੇਕਰ ਉਹ ਉੱਪਰਲੇ ਪੱਧਰ ਦੀ ਅਫਸਰਸ਼ਾਹੀ ਕਿ ਭਾਈ ਕੌਰ ਹੈ ਜਾਂ ਸਿੰਘ ਹੈ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਮੈਂ ਕਹਿਣਾ ਬਾਈ ਇਕੱਲੇ ਉਹ ਨਹੀਂ ਸੋਚਣਗੇ, ਮੈਂ ਕਹਿਣਾ ਪੰਜਾਬ ਦੇ ਖਿਲਾਫ ਇਸ ਤੋਂ ਬਾਅਦ ਜਾਂ ਪੰਜਾਬ ਦੇ ਲੋਕਾਂ ਦੇ ਖਿਲਾਫ ਬੋਲਣ ਵਾਲਾ ਬੰਦਾ ਵੀ ਸੋਚੂਗਾ।
ਹੂੰ
ਯਾਰ ਲੋਕਾਂ ਨੇ ਮੈਂ ਕਿ ਕਲੀਅਰ ਉਹਦਾ ਗੁੱਸਾ ਸੀ ਜਿਹੜਾ ਉਹਨੇ ਸ਼ਰੇਆਮ ਗੁੱਸਾ ਆਪਦਾ ਦਿਖਾਇਆ ਵੀ ਗੁੱਸਾ ਕਿਉਂ ਕੀਤਾ, ਸਾਨੂੰ ਕੋਈ ਬੰਦਾ ਗਾਲਾਂ ਕੱਢ ਰਿਹਾ, ਠੀਕ ਹੈ ਨਾ।
ਹੂੰ ਹੂੰ
ਮੈਂ ਕਹਿਣਾ ਇੱਕ ਪਾਸੇ ਬੀਜੇਪੀ ਬਾਈ ਜੀ ਕੀ ਆ, ਜਿਹੜੇ ਸਵਰਕਰ ਵਰਗੇ ਜਿਹੜੇ ਹੋਏ ਆ, ਉਹ ਗਾਂਧੀ ਆਈਡੀਓਲੋਜੀ ਦੇ ਖਿਲਾਫ ਸੀ ਵੀ ਇੱਕ ਗੱਲ ਕਰਕੇ ਫਿਰ ਦੂਜਾ ਕਰਦੇ ਨੇ, ਫਿਰ ਤੀਜਾ ਕਿੱਥੋਂ ਲਿਆਉਂਗੇ?
ਹੂੰ
ਅਸੀਂ ਕਿੰਨਾ ਕੁ ਚਿਰ ਥੱਪੜ ਖਾਈ ਜਾਵਾਂਗੇ ਯਾਰ? ਮਸਲਾ ਤਾਂ ਇਹ ਆ ਵੀ ਜੇ ਉਹਦਾ ਜਵਾਬ ਦਿੱਤਾ ਗਿਆ, ਇੱਕ ਰੋਸ ਦੇ ਵਿੱਚੋਂ ਮੈਂ ਇੱਕ ਉਹਦੇ ਆਇਆ, ਠੀਕ ਹੈ। ਮੈਂ ਕਹਿਣਾ ਵੀ ਕੀ ਹੈ, ਇਹ ਚੀਜ਼ ਨੂੰ ਲੋਕ ਕੰਡੈਮ ਕਰਦੇ ਆ, ਪੜ੍ਹਿਆ ਲਿਖਿਆ ਤਬਕਾ ਜ਼ਰੂਰ ਕੰਡੈਮ ਕਰਦਾ। ਮੈਂ ਕਹਿਣਾ ਇੱਕ ਗੱਲ ਕੀ ਹੈ ਜ਼ਰੂਰ ਹੈਗੀ ਵੀ ਪੜ੍ਹੇ ਲਿਖੇ ਬੰਦੇ ਨਾ ਜਿਹੜੀ ਪਰਸੈਪਸ਼ਨ ਬਣਾ ਰਹੇ ਆ ਹੁਣ, ਉਹ ਬੜੀ ਗਲਤ ਆ। ਹੁਣ ਉਹ ਕਹਿੰਦੇ ਕੀ ਆ ਵੀ ਕੌਰ ਤੇ ਜਿਹੜੇ ਸਿੰਘ ਵਾਲੇ ਬੰਦੇ ਆ ਜੀ, ਇਹਨਾਂ ਨੂੰ ਕਿਤੇ ਮਾ ਕੇ ਜਿਹੜੀ ਸਿਕਿਉਰਿਟੀ ਫੋਰਸ ਹੈਗੀ ਉਹਨਾਂ 'ਚ ਮੌਕਾ ਨਹੀਂ ਮਿਲਣਾ। ਮੈਂ ਦੱਸਣਾ ਚਾਹੁੰਦਾ ਵੀ ਪ੍ਰਧਾਨ ਮੰਤਰੀ ਦਾ ਮਰਡਰ ਕੀ ਆ ਦੋ ਸਿੰਘਾਂ ਨੇ ਕੀਤਾ, ਉਹਦੇ ਕੀ ਆ ਪੋਤੇ ਨੂੰ ਅੱਜ ਪੰਜਾਬ ਦੇ ਲੋਕਾਂ ਨੇ ਸਿਰ ਤੇ ਬਿਠਾਇਆ।
ਬਿਲਕੁਲ
ਠੀਕ ਹੈ ਨਾ। ਦੂਜੀ ਗੱਲ ਮੈਂ ਕਰਨੀ ਚਾਹੁੰਦਾ, ਮੈਂ ਦੱਸ ਦਿਆਂ ਕਿ ਪ੍ਰਧਾਨ ਮੰਤਰੀ ਦਾ ਮਰਡਰ ਕਰਨ ਤੋਂ ਬਾਅਦ ਆ ਪਿਛਲੇ ਜੇ ਅਸੀਂ ਲਾ ਲਈਏ ਬਾਈ ਜੀ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ, ਠੀਕ ਹੈ ਨਾ, ਚੌਵੀਵਾਂ ਜਿਹੜਾ ਸਾਡੇ ਫੌਜ ਦਾ ਹੈੱਡ ਰਿਹਾ ਜੇ ਜੇ ਸਿੰਘ ਰਿਹਾ, ਦੋ ਹਜ਼ਾਰ ਪੰਜ ਤੋਂ ਸੱਤ ਤੱਕ ਰਿਹਾ। ਫਿਰ ਦੋ ਹਜ਼ਾਰ ਦਸ ਤੋਂ ਬਾਰਾਂ ਤੱਕ ਬੀ ਕੇ ਸਿੰਘ ਰਹਿੰਦਾ, ਜਿਹੜਾ ਛੱਬੀਵਾਂ ਸਾਡੇ ਪੂਰੇ ਮੈਂ ਕਿ ਇੰਡੀਆ ਸਟੇਟ ਮੈਂ ਕਿ ਪੂਰੇ ਮੁਲਕ ਦਾ ਹੈੱਡ ਰਿਹਾ। ਉਸ ਤੋਂ ਬਾਅਦ ਸਤਾਈਵਾਂ ਜਿਹੜਾ ਬਾਰਾਂ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਬਿਕਰਮ ਸਿੰਘ ਹੈੱਡ ਰਹਿੰਦੇ ਆ। ਤੇ ਉਸ ਤੋਂ ਬਾਅਦ ਜੇ ਲਈ ਲਾਈਏ ਅਠਾਈਵਾਂ ਹੈੱਡ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ ਉਹ ਬਲਵੀਰ ਸਿੰਘ ਸੁਹਾਗ ਰਹਿੰਦੇ ਆ। ਯਾਰ ਕਿਹੋ ਜਿਹੀਆਂ ਗੱਲਾਂ ਕਰਦੇ ਆ ਇਹ? ਕਹਿੰਦੇ ਕਿ ਮੈਂ ਕਹਿਣਾ ਸਾਡੇ ਬਿਨਾਂ ਤਾਂ ਸਰਦੇ ਹੀ ਨਹੀਂ, ਨਾ ਤਾਂ ਢਿੱਡ ਭਰਨ ਵਾਲਾ ਕੋਈ ਹੈਗਾ, ਉਹ ਵੀ ਪੰਜਾਬ ਆ, ਠੀਕ ਹੈ ਨਾ, ਸਿੰਘ ਨਾਲੇ ਜਿਹੜੇ ਬੰਦੇ ਆ। ਤੇ ਦੂਜੀ ਗੱਲ ਫੌਜ ਦੇ ਵਿੱਚ ਬਾਈ ਜੀ ਟਾਕਰਾ ਕਰਨ ਵਾਸਤੇ ਪਾਕਿਸਤਾਨ ਵਾਲੇ ਅੱਜ ਵੀ ਕਹਿੰਦੇ ਆ ਵੀ ਅਸੀਂ ਜੰਗਾਂ ਹਾਰਦੇ ਨਹੀਂ ਸੀ ਜੇ ਫੌਜ ਦੇ ਵਿੱਚ ਕੀ ਆ ਸਿੰਘ ਨਾ ਹੁੰਦੇ, ਠੀਕ ਹੈ ਨਾ। ਸਾਡੇ ਜਨੂਨ ਨੂੰ, ਸਾਡੇ ਜਜ਼ਬਾ, ਜਿਹੜਾ ਜਜ਼ਬਾ ਉਹਨਾਂ ਵਾਸਤੇ ਸਾਡਾ ਜਜ਼ਬਾ ਦੁਸ਼ਮਣ ਵਾਸਤੇ ਆ, ਇਕੱਲੇ ਇਹਨਾਂ ਵਾਸਤੇ। ਜਿਹੜਾ ਬੰਦਾ ਸਾਡੇ ਖਿਲਾਫ ਬੋਲਦਾ, ਮੈਂ ਕਹਿੰਦਾ ਉਹਨੂੰ ਮੂੰਹ ਤੋੜ ਜਵਾਬ ਦਿੱਤਾ। ਤਾਂ ਮੈਂ ਪਹਿਲੇ ਦਿਨ ਵੀ ਇੱਕ ਗੱਲ ਕਹੀ ਸੀ, ਲੋਕਾਂ ਦੇ ਵਿੱਚ ਅਪੀਲ ਕੀਤੀ ਸੀ ਰਾਤ ਨੂੰ, ਮੈਂ ਕਿਹਾ ਸੀ ਵੀ ਯਾਰ ਹੁਣ ਨਿੰਦੀ ਨਾ ਜਾਇਓ, ਜਿਹੜਾ ਕੰਮ ਹੋ ਗਿਆ, ਦੇਖੋ ਅਗਰੈਸਿਵ ਹੋ ਕੇ ਕੋਈ ਬਾ ਕੇ ਤੈਸ਼ ਦੇ ਵਿੱਚ ਆਉਣਾ ਜਾਂ ਅਗਰੈਸਿਵ ਹੋ ਕੇ ਗਲਤੀ ਕਰਨੀ ਠੀਕ ਹੈ, ਮਾੜੀ ਗੱਲ ਆਪਾਂ ਕਹਿ ਦਿੰਨੇ ਆ, ਪਰ ਲੋਕਾਂ ਨੂੰ ਇਹ ਨਹੀਂ ਨਾ ਪਤਾ ਵੀ ਕੰਗਣਾ ਨੇ ਉਹਨੂੰ ਕੀ ਖਾਲਿਸਤਾਨੀ ਮਗ ਕੌਰ ਕਿਹਾ ਸੀ, ਖਾਲਿਸਤਾਨ ਕੌਰ ਕਿਹਾ ਸੀ। ਯਾਰ ਜਿਹੜੀ ਚੀਜ਼ ਨੇ ਸਾਡਾ ਘਾਣ ਕਰਾਇਆ ਉਹਨਾਂ ਦਿਨਾਂ ਦੇ ਵਿੱਚ ਆ ਕੇ, ਮੈਂ ਕਹਿਣਾ ਵੀ ਉਹ ਘਟਨਾ ਛੇ ਜੂਨ ਦੀ ਆ, ਉਹਨਾਂ ਦਿਨਾਂ ਦੇ ਵਿੱਚ ਆ ਕੇ ਜਦੋਂ ਤੁਸੀਂ ਸਾਡੇ ਜ਼ਖਮਾਂ ਦੇ ਉੱਤੇ ਬਾਈ ਜੀ, ਮੈਂ ਕਹਿਣਾ ਤੁਹਾਡੇ ਜ਼ਖਮ ਨੂੰ ਮੈਂ ਮਾੜਾ ਜਿਹਾ ਦੱਬ ਦਿਆਂ, ਚੀਕ ਤਾਂ ਮਾਰੂਗਾ ਬੰਦਾ।
ਹੂੰ
ਤਾਂ ਉਹਦਾ ਅਗਰੈਸਿਵਨੈਸ ਜਿਹੜੀ ਉਹਦੇ ਸਾਹਮਣੇ ਆਈ ਆ, ਉਹਦੇ ਵਿੱਚ ਮੈਂ ਤਾਂ ਪੜ੍ਹੇ ਲਿਖਿਆਂ ਨੂੰ ਗੱਲ ਕਰਦਾ, ਜ਼ਿਆਦਾਤਰ ਜਿਹੜੇ ਕੀ ਆ ਜ਼ਿਆਦਾ ਡਰ ਕੇ ਗੱਲ ਕਰਦੇ ਆ, ਸਾਨੂੰ ਓਪਨਲੀ ਕਹਿਣਾ ਚਾਹੀਦਾ। ਤੇ ਸਭ ਤੋਂ ਵੱਡੀ ਗੱਲ ਇਹ ਮੈਂ ਕਹਿਣਾ ਵੀ ਪਿਛੋਕੜ ਤਾਂ ਦੇਖ ਲਓ ਯਾਰ ਕੰਗਣਾ ਦੀ ਕੀ ਆ, ਮੈਂ ਕਹਿਣਾ ਉਹਨੂੰ ਬਾਈ ਜੀ ਕਹਿਣਾ ਨਹੀਂ ਚਾਹੁੰਦਾ, ਮੈਂ ਕਹਿਣਾ ਵੀ ਮੂੰਹ ਦੀ ਬਵਾਸੀਰ ਵਾਲੀ ਗੱਲ ਹੀ ਆ।
ਹੂੰ
ਠੀਕ ਹੈ, ਉਹਨੇ ਜਿਹੜੀ ਪਹਿਲਾਂ ਪੁਰਾਣੀ ਗੱਲ ਕੀਤੀ ਆ, ਮੈਂ ਕਹਿਣਾ ਤੁਸੀਂ ਕੁਝ ਨਹੀਂ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਮੇਰਾ ਨੇਤਾ ਐਪ ਖੋਲ੍ਹ ਲਓ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜੂ ਹਰੇਕ ਐਮਐਲਏ ਦਾ ਮੈਂ ਕਿ ਕ੍ਰਿਮੀਨਲ ਰਿਕਾਰਡ ਕੀ ਆ। ਅੱਜ ਵੀ ਅੱਠ ਮਾ ਕੇ ਮੁਕੱਦਮਿਆਂ ਦੇ ਵਿੱਚ ਬਕਾਇਦਾ ਉਹਤੇ ਕੀ ਆ ਬਹੁਤ ਧਾਰਾਵਾਂ ਲੱਗੀਆਂ ਹੋਈਆਂ ਨੇ। ਤੇ ਕੁੜੀ ਦਾ ਕਿਰਦਾਰ ਦੇਖ ਲਓ, ਅੱਜ ਦੀ ਥੋੜੀ ਨੌਕਰੀ ਕਰਦੀ ਆ, ਪੰਦਰਾਂ ਸੋਲਾਂ ਸਾਲ ਤੋਂ ਕੁੜੀ ਜੌਬ ਕਰ ਰਹੀ ਆ।
ਬਿਲਕੁਲ ਬਿਲਕੁਲ।
ਤੇ ਜੌਬ ਕਰਨ ਦੇ ਦੌਰਾਨ ਉਹਨੇ ਜਿਹੜਾ ਮੈਂ ਕੇ ਕਿਹਾ, ਹੁਣ ਸਾਡੀ ਮਾਂ ਨੂੰ ਕਿਸੇ ਨੇ ਗਾਲ ਕੱਢੀ ਆ ਤੇ ਮੌਕੇ ਤੇ ਆ ਕੇ ਬੰਦਾ ਫਿਰ ਸਾਡੇ ਮੂਹਰੇ ਆ ਕੇ ਸਾਨੂੰ ਫੇਰ ਅਪਸ਼ਬਦ ਬੋਲਦਾ, ਉੱਥੇ ਜੇ ਗੁੱਸਾ ਨਿਕਲ ਗਿਆ ਤਾਂ ਮੈਂ ਕਹਿਣਾ ਵੀ ਕੋਈ ਵੱਡੀ ਗੱਲ ਨਹੀਂ, ਠੀਕ ਆ ਪਰਚੇ ਪੈਣਗੇ, ਪਰਚੇ ਭੁਗਤਣੇ ਪੈਂਦੇ ਆ ਬਾਈ ਜੀ, ਹਰ ਬੰਦਾ ਭੁਗਤਦਾ, ਠੀਕ ਹੈ ਨਾ। ਪਹਿਲਾਂ ਸਾਡੇ ਨਜਾਇਜ਼ ਵੀ ਐਨ ਐਸ ਏ ਲਾ ਕੇ ਸਿੱਟੇ ਵੀ ਉਹ ਵੀ ਭੁਗਤੀ ਜਾਂਦੇ ਆ, ਤੇ ਮੈਂ ਕਹਿਣਾ ਇਹ ਵੀ ਭੁਗਤਿਆ ਜਾਊ। ਤਿੰਨ ਸੌ ਤੇਈ ਲੱਗੀ ਆ, ਕਿੱਡੀ ਕੁ ਧਾਰਾ ਹੈਗੀ ਆ, ਕੋਈ ਮਸਲਾ ਨਹੀਂ ਹੈ। ਪਰ ਮਸਲਾ ਨਾਲ ਕੰਗਣਾ ਰਣੌਤ ਤੇ ਪਰਚੇ ਦੀ ਮੰਗ ਕਰਨੀ ਬਣਦੀ ਹੈ, ਕਿਉਂਕਿ ਜੇ ਉਹਨੇ ਮਿਸਬਿਹੇਵ ਕੀਤਾ ਇੱਕ ਵਰਦੀ ਵਾਲੇ ਬੰਦੇ ਦੇ ਬਾਈ ਜੀ ਤੁਸੀਂ ਮਿਸਬਿਹੇਵ ਕਰਦੇ ਹੋ, ਬੜੀ ਸਖਤ ਧਾਰਾ ਲੱਗਦੀ ਹੈ, ਫਿਰ ਕੰਗਣਾ ਤੇ ਧਾਰਾ ਕਿਉਂ ਨਹੀਂ ਲੱਗਦੀ?
ਹੂੰ
ਜੇ ਡੈਮੋਕ੍ਰੇਸੀ ਹੈਗੀ ਆ, ਬਰਾਬਰ ਦੇ ਹੱਕ ਹੈਗੇ ਆ, ਤਾਂ ਉਸ ਤੇ ਵੀ ਬਰਾਬਰ ਕੀ ਆ ਉਹ ਧਾਰਾ ਲੱਗਣੀ ਚਾਹੀਦੀ ਆ। ਹੁਣ ਬਾਕੀ ਇਹਨਾਂ ਦੇ ਮੈਂ ਕਿਹੜੀ ਇੰਸਪੈਕਸ਼ਨ ਚੱਲ ਰਹੀ ਆ, ਮੈਂ ਕਿ ਬਕਾਇਦਾ ਸਾਰਾ ਕੁਝ ਸਾਹਮਣੇ ਆ ਜਾਣਾ। ਕੋਈ ਬੋਲੀ ਕੀ ਸੀ, ਨਾਲ ਹੋਰ ਵੀ ਬੰਦੇ ਖੜੇ ਆ, ਉਹਦੇ ਨਾਲ ਇੱਕ ਟੋਪੀ ਵਾਲਾ ਬੰਦਾ ਜਿਹੜਾ ਪੀਏ ਜਾਂ ਪਤਾ ਨਹੀਂ ਕੀ ਸੀਗਾ, ਉਹ ਇੱਕ ਲੜਕੀ ਦੇ ਲੱਪੜ ਮਾਰ ਰਿਹਾ, ਉਹ ਨਹੀਂ ਕਿਸੇ ਨੂੰ ਦਿਸਿਆ।
ਹੂੰ ਹੂੰ
ਉਹ ਵੀਡੀਓ ਤਾਂ ਕੋਈ ਆਈ ਨਹੀਂ ਹਜੇ ਮੇਰੇ ਖਿਆਲ 'ਚ ਲੱਪੜ ਮਾਰਨ ਵਾਲੀ ਤਾਂ ਮੈਂ ਕਹਿਣਾ ਵੀ ਉਹਦੀ ਤਾਂ ਵੀਡੀਓ ਸਾਹਮਣੇ ਆਈ ਆ।
ਨਹੀਂ ਆਈ ਕੁਲਵਿੰਦਰ ਕੌਰ।
ਤੇ ਮੈਂ ਕਹਿਣਾ ਮਿਸਬਿਹੇਵ ਇੱਕ ਕੀ ਆ, ਵਰਦੀਧਾਰੀ ਬੰਦੇ ਦੇ ਨਾਲ ਮਿਸਬਿਹੇਵ ਕਰਨ ਦੀ ਜਿਹੜੀ ਧਾਰਾ ਲੱਗਦੀ ਆ, ਫਿਰ ਕੰਗਣਾ ਤੇ ਵੀ ਲੱਗਣੀ ਚਾਹੀਦੀ ਆ। ਨਹੀਂ ਮੋਦੀ ਸਾਹਿਬ ਇਹ ਡੈਮੋਕ੍ਰੇਸੀ ਕੋਈ ਨਹੀਂ, ਫਿਰ ਲੋਕਾਂ ਦੇ ਹੱਕ ਕਿੱਥੇ ਨੇ? ਕਿਉਂਕਿ ਇੱਕ ਨੇਤਾ ਬੇਸ਼ੱਕ ਜੇ ਐਮਪੀ ਬਣਨ ਤੋਂ ਪਹਿਲਾਂ ਕਨ੍ਹਈਆ ਕੁਮਾਰ ਦੇ ਥੱਪੜ ਵੱਜਦਾ ਤਾਂ ਫਿਰ ਉਹਦਾ ਮੈਂ ਕਿ ਕਿਉਂ ਨਹੀਂ ਨੋਟਿਸ ਲਿਆ ਜਾਂਦਾ?
ਹੂੰ
ਠੀਕ ਆ, ਉਹ ਸ਼ਰੇਆਮ ਬੰਦਾ ਉਦੋਂ ਬਾਅਦ ਬੀਜੇਪੀ ਦੀ ਮੈਂ ਕੰਪੇਨ ਵੀ ਕਰਦਾ, ਉਹਨਾਂ ਨਾਲ ਖੜਾ ਵੀ ਦਿਖਾਈ ਦਿੰਦਾ, ਇਹ ਅਸੀਂ ਸਾਰੇ ਜਾਣਦੇ ਆ। ਤੇ ਇਸ ਕਰਕੇ ਮੈਂ ਇੱਕੋ ਗੱਲ ਕਰਦਾ, ਹੱਥ ਬੰਨ੍ਹ ਕੇ ਸਾਰੇ ਭਰਾਵਾਂ ਨੂੰ ਗੱਲ ਕਰਦਾ, ਹੁਣ ਜਿਹੜਾ ਕੁਝ ਹੋ ਗਿਆ ਤਾਂ ਫਿਰ ਆਪਦੇ ਬੰਦੇ ਨਾਲ ਖੜ ਜਾਓ, ਠੀਕ ਹੈ ਨਾ। ਪੰਜਾਬ ਦੇ ਹੱਕਾਂ ਦੀ ਗੱਲ ਕਰਦੇ, ਕਿਸਾਨ ਆਗੂ ਤਾਂ ਠੋਕ ਕੇ ਖੜੇ ਆ, ਹੋਰ ਭਰਾ ਵੀ ਖੜੇ ਆ, ਸਾਰੀਆਂ ਜਥੇਬੰਦੀਆਂ ਵੀ ਆ ਗਈਆਂ, ਪਰ ਜਿਹੜੇ ਕਈ ਸੋਚੀ ਜਾਂਦੇ ਆ ਨਾ ਵੀ ਸਾਨੂੰ ਮੈਂ ਕਿ ਜੀ ਥਾਂ ਨਹੀਂ ਮਿਲਣੀ, ਸਿਕਿਉਰਿਟੀ ਫੋਰਸ ਚ ਐ ਨਹੀਂ ਕਰਨਾ, ਕੱਖ ਨਹੀਂ ਹੁੰਦਾ ਸਾਡੇ ਬਿਨਾਂ ਨਾ ਤਾਂ ਸਰੇ, ਠੀਕ ਹੈ ਨਾ, ਇੰਡੀਅਨ ਫੋਰਸ ਦੇ।
ਹੂੰ
ਪਰ ਹਾਂ ਕਿਤੇ ਨਾ ਕਿਤੇ ਹੁਣ ਸਾਡੇ ਬੰਦੇ ਬਾਈ ਉਸ ਰੈਂਕ ਤੱਕ ਪਹੁੰਚਣ ਦੇ ਕਾਬਲ ਵੀ ਨਹੀਂ ਰਹੇ, ਇਹ ਜ਼ਰੂਰ ਘਟ ਗਿਆ ਸਾਡਾ, ਕਿਉਂਕਿ ਹੁਣ ਕਿੰਨੇ ਕੁ I S I P S ਸਾਡੇ ਪੰਜਾਬ ਚੋਂ ਬਣ ਰਹੇ ਆ, ਸਾਰਾ ਤਾਂ ਕਰੀਮ ਜਿਹੜੀ ਬਾਹਰ ਭੱਜਣ ਲੱਗ ਗਈ, ਜਿਹਦਾ ਰੋਲ ਐਸਜੀਪੀਸੀ ਨੇ ਨਿਭਾਉਣਾ ਸੀ, ਠੀਕ ਹੈ ਨਾ।
ਹੂੰ
ਸਿੰਘ ਕੌਰ ਵਾਲਿਆਂ ਨੂੰ ਕਿੰਨਾ ਕੁ ਫੈਸਿਲਿਟੇਟ ਕਰਦੀ ਆ ਉਹ ਆਪਾਂ ਬਿਹਤਰ ਜਾਣਦੇ ਆ, ਉਹ ਗੱਲਾਂ ਵੱਖਰੀਆਂ, ਚਲੋ ਗੱਲ ਨਹੀਂ ਕਰਦੇ। ਪਰ ਕੰਗਣਾ ਰਣੌਤ ਦੇ ਮਸਲੇ ਦੇ ਵਿੱਚ ਲੋਕਾਂ ਨੂੰ ਠੋਕ ਕੇ ਉਹ ਲੜਕੀ ਦੇ ਨਾਲ ਖੜਨਾ ਚਾਹੁੰਦੇ, ਸਾਡੀ ਭੈਣ ਨਾਲ, ਜਿਹਨੇ ਕੀ ਆ ਪੰਜਾਬ ਦੇ ਵਿੱਚੋਂ ਤੁਸੀਂ ਗੱਲ ਕਰਦੇ ਹੋ, ਮੈਂ ਕਹਿਣਾ ਪੰਜਾਬ ਤੋਂ ਇਹ ਤੋਂ ਬਾਅਦ ਬੋਲਣ ਲੱਗਿਆ ਵੀ ਬੰਦਾ ਦਸ ਵਾਰੀ ਸੋਚੂਗਾ।
ਇੱਕ ਬੰਦੇ ਦੇ ਕਰਕੇ ਉਸ ਪੂਰੇ ਪੰਜਾਬ ਨੂੰ ਗਾਲ ਕੱਢ ਗਈ, ਠੀਕ ਹੈ ਨਾ, ਮਿਸਬਿਹੇਵ ਕਰਕੇ ਗਈ ਆ ਪੰਜਾਬ ਨਾਲ। ਤਾਂ ਮੈਂ ਕਹਿਣਾ ਮੁੱਖ ਮੰਤਰੀ ਦਾ ਬਿਆਨ ਲੇਟ ਆਇਆ, ਕੱਲ ਬੋਲੇ ਆ, ਤਾਂ ਪਹਿਲਾਂ ਬੋਲਣਾ ਬਣਦਾ ਸੀ। ਪੂਰੇ ਪੰਜਾਬ 'ਚ ਤੁਸੀਂ ਅੱਤਵਾਦ ਦਾ ਮੈਂ ਕੇ ਕਹੀ ਜਾਂਦੇ ਹੋ, ਕਿੱਥੇ ਅੱਤਵਾਦ? ਮੈਂ ਕਹਿਣਾ ਯੂਪੀ ਜਿਹੜੇ ਗੁਨਾਹ ਹੋਈ ਜਾਂਦੇ ਅੱਜ ਵੀ ਬਾਹਰੋਂ ਬਣਾ ਰੱਖਿਆ, ਪਰ ਯੂਪੀ ਦੇ ਕਿਸੇ ਬੰਦੇ ਨਾਲ ਗੱਲ ਕਰਕੇ ਦੇਖੋ ਕਤਲੇਆਮ ਕਿਵੇਂ ਚੱਲ ਰਿਹਾ, ਮਣੀਪੁਰ ਦੇ ਵਿੱਚ ਕੀ ਹਿੰਸਾ ਹੋਈ ਆ।
ਹੂੰ
ਸਰਕਾਰੀ ਅੱਤਵਾਦ ਤਾਂ ਅੱਤਵਾਦ, ਉਹਨੇ ਸਾਨੂੰ ਅੱਤਵਾਦ ਕਹਿਤਾ ਤੇ ਕਿਹੜੇ ਦਿਨਾਂ 'ਚ ਕਿਹਾ? ਜਿਹੜੇ ਦਿਨਾਂ ਦੇ ਵਿੱਚ ਸਾਡੇ ਤੇ ਮਿਲਟਰੀ ਨੇ ਮੈਂ ਕੇ ਕੀ ਆ ਸਰਕਾਰੀ ਅੱਤਵਾਦ ਅਸੀਂ ਝੱਲਿਆ ਸੀ, ਉਹਨਾਂ ਦਿਨਾਂ 'ਚ ਬਾਈ ਜੀ ਸਾਡੇ ਜ਼ਖਮ ਨੂੰ ਛੇੜੋਗੇ ਫਿਰ ਤਾਂ ਰਿਐਕਟ ਆ ਕੀ ਐਕਸ਼ਨ ਦਾ ਰਿਐਕਸ਼ਨ ਤਾਂ ਹੋਣਾ ਸੀ।
ਰਵਨੀਤ ਬਿੱਟੂ ਦੀ ਜਿਵੇਂ ਗੱਲ ਕਰ ਰਹੇ ਸੀ ਨਾ, ਤੁਸੀਂ ਇਸ ਤੋਂ ਪਹਿਲਾਂ ਵੀ ਗੱਲਬਾਤ ਜਿਹੜੀ ਆ ਕੀਤੀ ਹੈ, ਰਵਨੀਤ ਬਿੱਟੂ ਨੂੰ ਕੇਂਦਰ ਦੇ ਵਿੱਚ ਲੈ ਕੇ ਜਾਣਾ, ਕਿਉਂਕਿ ਜੇਕਰ ਉਸ ਤੋਂ ਬਹੁਤੇ ਜਿਹੜੇ ਬੀਜੇਪੀ ਦੇ ਲੀਡਰ ਪੰਜਾਬ ਦੀ ਖਾਸ ਕਰ ਲੀਡਰਸ਼ਿਪ ਦੀ ਗੱਲ ਕਰਾਂ ਉਹ ਬੈਠੀ ਸੀ, ਪਰ ਸਿੱਧਿਆਂ ਕਾਂਗਰਸ ਤੋਂ ਆਉਣਾ, ਉਸ ਤੋਂ ਬਾਅਦ ਐਮਪੀ ਦੀ ਟਿਕਟ ਮਿਲਣੀ, ਐਮਪੀ ਹਾਰ ਜਾਣਾ, ਤਾਂ ਫਿਰ ਕੇਂਦਰ ਦੇ ਵਿੱਚ ਮੰਤਰੀ ਤੌਰ ਤੇ ਲੈ ਜਾਣਾ, ਕੀ ਸਮਝਦੇ ਹੋ ਇਸ ਚੀਜ਼ ਨੂੰ?
ਮੈਂ ਤਾਂ ਭਾਈ ਇੱਕ ਕਹਿਣਾ ਵੀ ਇਹ ਡੱਬੂ ਨੂੰ ਮੰਤਰੀ ਬਣਾਤਾ, ਡੱਬੂ ਉਹ ਜਿਹੜਾ ਕਿ ਅੱਗ ਲਾ ਕੇ ਕੰਧ ਤੇ ਵਗ ਜਾਂਦਾ, ਪਰ ਮੈਂ ਮੰਤਰੀ ਨਹੀਂ ਕਹਿੰਦਾ ਵੀ ਉਹ ਮੰਤਰੀ ਨਹੀਂ ਬਣਿਆ, ਅਸਲ 'ਚ ਬਿੱਟੂ ਸੰਤਰੀ ਬਣਿਆ। ਸੰਤਰੀ ਕਿਹੜਾ ਹੁੰਦਾ? ਜਿਹੜਾ ਸਲੂਟ ਮਾਰਦਾ ਹੁੰਦਾ, ਹਰੇਕ ਗੱਲ ਤੇ ਮਾਰ ਕੇ ਕਰਦਾ ਹੁੰਦਾ। ਬੀਜੇਪੀ ਕੋਲ ਬਾਈ ਜੀ ਮੰਤਰੀ ਮੁੰਤਰੀ ਦੀ ਕੋਈ ਪੁੱਗਤ ਨਹੀਂ ਹੈ, ਉਹਨਾਂ ਕੋਲ ਸਾਰੇ ਸੰਤਰੀ ਨੇ। ਬੀਜੇਪੀ ਨੇ ਕੀਤਾ ਕੀ ਆ ਪੰਜਾਬ ਦੇ ਵਿੱਚ? ਮੈਂ ਕਹਿੰਦਾ ਜਿੰਨੀ ਪੁਰਾਣੀ ਕੇਡਰ ਸੀਗਾ, ਜਿੰਨੀ ਪੁਰਾਣੀ ਲੀਡਰਸ਼ਿਪ ਮਾੜੇ ਟਾਈਮ ਦੇ ਵਿੱਚ ਸੰਘਰਸ਼ ਕਰਦੀ ਰਹੀ ਆ, ਸਾਰਿਆਂ ਨੂੰ ਲਾਂਭੇ ਕਰਕੇ ਲਿਆ ਕੇ ਕੀ ਆ ਕਾਂਗਰਸ ਭਰਤੀ ਕਰਕੇ ਸਾਰੇ ਬੰਦੇ ਖੜੇ ਕਰਤੇ।
ਬਿਲਕੁਲ।
ਤਾਂ ਮੈਂ ਕਹਿੰਦਾ ਫਿਰ ਪੁੱਗਤ ਕੀ ਛੱਡੀ ਆ ਉਹਨਾਂ ਲੋਕਾਂ ਦੀ, ਠੀਕ ਹੈ ਨਾ? ਹੁਣ ਉਹ ਲੋਕ ਜਿਹੜੇ ਮਾ ਕੇ ਬੈਠੇ ਆ, ਹੁਣ ਉਹ ਲੋਕ ਕਿਉਂ ਨਹੀਂ ਅੱਜ ਵੀ ਵਿਰੋਧ ਨਹੀਂ ਕਰਦੇ? ਕਿਉਂਕਿ ਬੀਜੇਪੀ 'ਚ ਸਾਰੇ ਸੰਤਰੀ ਨੇ, ਮੰਤਰੀ ਮੁੰਤਰੀ ਕਿਸੇ ਦੀ ਔਕਾਤ ਹੀ ਹੈ ਨਹੀਂ ਕੋਈ ਇਹਨਾਂ ਦੇ ਖਿਲਾਫ ਕੋਈ ਗੱਲ ਕਰ ਸਕੇ। ਬਾਕੀ ਬਿੱਟੂ ਨਾਲ ਬਾਈ ਜੀ ਟੱਟੂ ਵਾਲੀ ਹੋਣੀ ਆ, ਇਹ ਗੱਲ ਯਾਦ ਰੱਖਿਓ, ਠੀਕ ਹੈ ਨਾ? ਘੋੜੇ ਹੋਰ ਆਉਣਗੇ, ਇਹਦਾ ਟੱਟੂ ਦਾ ਰੋਲ ਨਿਭਾਊਗਾ, ਗਾਲਾਂ ਖਾਣੀਆਂ ਜਿਵੇਂ ਗਰੇਵਾਲ ਪਹਿਲਾਂ ਖਾਈ ਜਾਂਦਾ। ਮੈਂ ਇੱਕ ਗੱਲ ਕੀ ਆ ਕੱਲ ਵੀ ਕੀਤੀ ਸੀ, ਮੈਂ ਗੱਲ ਕੀਤੀ ਸੀ ਕਿ ਹਰਚੰਦ ਸਿੰਘ ਲੌਂਗੋਵਾਲ ਨੇ ਜਦੋਂ ਲੌਂਗੋਵਾਲ ਅਕੋਰਡ ਕੀਤਾ ਗਾ ਰਾਜੀਵ ਗਾਂਧੀ ਨਾਲ, ਤਾਂ ਉਦੋਂ ਇੱਕ ਗੱਲ ਚੱਲੀ ਸੀ, ਕਹਿੰਦੇ ਵੀ ਆਪਦੀ ਜਿਹੜੀ ਬੁਲਟ ਪ੍ਰੂਫ ਜੈਕਟ ਲਾ ਕੇ ਨਾ ਰਾਜੀਵ ਗਾਂਧੀ ਨੇ ਉਹ ਇਹਨੂੰ ਫੜਾਤੀ, ਤੇ ਉਹੀ ਕੰਮ ਕੀ ਹੈ ਇਹਦੇ ਨਾਲ ਕੀਤਾ, ਠੀਕ ਹੈ ਨਾ?
ਹੂੰ ਹੂੰ
ਉਹ ਜਿਹੜੀਆਂ ਲੋਕਾਂ ਨੇ ਮੈਂ ਕਿਹਾ ਬੀਜੇਪੀ ਦੇ ਲੋਕਾਂ ਦਾ ਰੋਸ ਸੀਗਾ, ਉਹ ਸਾਰਾ ਹੁਣ ਬਿੱਟੂ ਤੇ ਨਿਕਲਣਾ। ਬਿੱਟੂ ਦੀ ਭਾਜ ਲੋਕਾਂ ਨੇ ਕੀ ਹੈ ਕੱਲ ਦੇਖ ਵੀ ਲਈ ਆ, ਜਦ ਕਈ ਭਰਾਵਾਂ ਨੇ ਵੀਡੀਓ ਦੇਖੀ ਹੋਊ, ਸੀਐਮ ਦੇ ਨਾ ਆਪਣਾ ਪ੍ਰਾਈਮ ਮਿਨਿਸਟਰ ਦੇ ਘਰ ਨੂੰ ਭੱਜਿਆ ਜਾਂਦਾ, ਨਾਲ ਮਾ ਕੇ ਫੋਰਸ ਜਾਂਦੀ ਆ, ਉਹ ਭਾਜ ਵੋਟਾਂ 'ਚ ਲੋਕਾਂ ਨੇ ਪਹਿਲਾਂ ਚੈੱਕ ਕੀਤੀ ਵੀ ਉਹਦੇ ਭਾਜ ਹੁਣ ਵੀ ਲੋਕ ਚੈੱਕ ਕਰਨਗੇ। ਇਸ ਕਰਕੇ ਮੈਂ ਇੱਕੋ ਗੱਲ ਕਹਿਣਾ ਕਿ ਬਿੱਟੂ ਉਹ ਚਿਹਰਾ ਬਈ, ਦੇਖੋ ਬੀਜੇਪੀ ਨੇ ਪੰਜਾਬ ਦੇ ਵਿੱਚ ਨਾ ਪਾੜ ਕੇ ਪਹਿਲਾਂ ਵੋਟਾਂ ਲਈਆਂ, ਅਠਾਰਾਂ ਪਰਸੈਂਟ ਤੱਕ ਪਹੁੰਚ ਗਏ।
ਹੂੰ
ਕਿਉਂ ਪਹੁੰਚੇ ਆ? ਉਹ ਪਾੜ ਕੇ ਰਾਜਨੀਤੀ ਕੀਤੀ ਆ, ਪਰ ਮੇਰੇ ਖਿਆਲ 'ਚ ਕਿਤੇ ਨਾ ਕਿਤੇ ਉਹ ਸਮਝੇ ਨਹੀਂ ਪੰਜਾਬ ਦੀ ਰੌਂਸ ਨੂੰ, ਕਿਉਂਕਿ ਪੰਜਾਬ ਦੇ ਵਿੱਚ ਹਿੰਦੂਆਂ ਤੇ ਸਿੱਖਾਂ ਦਾ ਤਾਂ ਰੌਲਾ ਹੀ ਨਹੀਂ ਹੈ।
ਹੂੰ
ਠੀਕ ਹੈ, ਕੁਝ ਕਿਸਾਨਾਂ ਦੇ ਨਾਲ ਜਿਹੜਾ ਮੱਗ ਕੁਝ ਹੋਇਆ, ਕਿਸਾਨਾਂ ਨੇ ਜਿਹੜਾ ਟ੍ਰੇਨਾਂ ਰੋਕੀਆਂ, ਹੋਰ ਰੋਕੀਆਂ, ਲੋਕਾਂ ਦਾ ਰੋਸ ਸੀਗਾ, ਸ਼ਹਿਰੀ ਲੋਕਾਂ ਦਾ, ਉਹਨਾਂ ਨੇ ਵੋਟ ਕੀ ਆ ਉਲਟ ਪਾਈ ਆ। ਪਰ ਰਾਜੀਵ ਮਾਕੇ ਜਿਹੜਾ ਆਪਣਾ ਜਾਖੜ ਆ, ਠੀਕ ਹੈ ਨਾ, ਜਾਖੜ ਸਾਹਿਬ ਦੀ ਸ਼ਬਦਾਵਲੀ ਬੜਾ ਮਾ ਕੇ ਸੱਭਿਅਕ ਭਾਸ਼ਾ 'ਚ ਗੱਲ ਕਰਦੇ ਆ, ਜਾਂ ਹੋਰ ਪ੍ਰਨੀਤ ਕੌਰ ਨੇ, ਹੋਰ ਮਾ ਕੇ ਜਿਹੜੇ ਪੁਰਾਣੇ ਆਗੂ ਨੇ, ਉਹ ਸਾਰੇ ਬੰਦੇ ਕੀ ਆ ਉਹ ਰੋਲ ਨਹੀਂ ਨਿਭਾ ਸਕਦੇ। ਅੱਗ ਲਾਉਣ ਵਾਲਾ ਜਿਹੜਾ ਡੱਬੂ ਦਾ ਰੋਲ ਇਹ ਨਿਭਾ ਸਕਦਾ। ਇਹਨੇ ਜਿਹੜੀ ਅੱਗ ਲਾਉਣੀ ਆ ਨਾ ਬਾਈ, ਉਹ ਅੱਗ ਕੋਈ ਲਾ ਨਹੀਂ ਸਕਦਾ, ਕਿਉਂਕਿ ਸਭ ਤੋਂ ਵੱਡਾ ਸਿੱਖ ਵਿਰੋਧੀ ਚਿਹਰਾ ਇਹ ਆ, ਸਭ ਤੋਂ ਵੱਡਾ ਕਿਸਾਨ ਵਿਰੋਧੀ ਚਿਹਰਾ ਪੰਜਾਬ 'ਚ ਇਹ ਆ। ਜਿਹੜੀ ਸ਼ਬਦਾਵਲੀ ਇਹਨੇ ਪਿਛਲੇ ਟਾਈਮਾਂ 'ਚ ਵਰਤੀ ਆ, ਤੇ ਸਭ ਤੋਂ ਵੱਡੀ ਕੀ ਆ, ਲੋਕਾਂ ਨੇ ਕਲੀਅਰ ਮੈਂਡੇਟ ਦਿੱਤਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ, ਯੋਧਿਆਂ ਦੇ ਹੱਕ ਦੇ ਵਿੱਚ ਮਾ ਕੇ ਫੈਸਲਾ ਦਿੱਤਾ।
ਹੂੰ
ਤੇ ਇਹ ਬੰਦਾ ਕੀ ਆ, ਸ਼ਰੇਆਮ ਅਮਿਤ ਸ਼ਾਹ ਸਾਡੇ ਪੰਜਾਬ ਦੇ ਵਿੱਚ ਆ ਕੇ ਸਟੇਜ ਤੋਂ ਬੋਲਿਆ, ਕਹਿੰਦਾ ਬਿੱਟੂ ਮੇਰਾ ਭਰਾ ਤੇ ਇਹਦੇ ਪਰਿਵਾਰ ਦੇ ਨੂੰ ਜਿਹੜਾ ਮਾਰਨ ਵਾਲਾ ਦੇ ਦਾਦੇ ਨੂੰ, ਉਹਨਾਂ ਨੂੰ ਅਸੀਂ ਕਦੇ ਨਹੀਂ ਛੱਡਾਂਗੇ।
ਹੂੰ
ਕਲੀਅਰ ਕੱਟ ਜਿਹੜਾ ਉਹ ਮੈਸੇਜ ਦੇਣਾ ਚਾਹੁੰਦੇ ਆ, ਉਹ ਪੰਜਾਬ ਦੇ ਵਿੱਚ ਕੀ ਆ ਇੱਕ ਨਫ਼ਰਤ ਦੀ ਰਾਜਨੀਤੀ ਦੇ ਬੀਜ ਬੀਜਣਾ ਚਾਹੁੰਦੇ ਆ। ਉਹ ਬਿੱਟੂ ਤੋਂ ਵਧੀਆ ਕੋਈ ਬੀਜ ਨਹੀਂ ਸਕਦਾ, ਕਿਉਂਕਿ ਇਹਨੂੰ ਜਿਹੜੀ ਮੈਂ ਪਹਿਲਾਂ ਆਖਿਆ ਵੀ ਮੂੰਹ ਖੁਰ ਦੀ ਬਿਮਾਰੀ ਹੈਗੀ ਆ, ਜਿਹੜਾ ਕੁਝ ਸ਼ਬਦਾਵਲੀ ਇਹ ਵਰਤਦਾ, ਠੀਕ ਹੈ ਨਾ, ਇਹਨੇ ਇੰਨੀ ਕੁ ਸ਼ਬਦਾਵਲੀ ਕੀ ਆ ਪਹਿਲਾਂ ਵੀ ਵਰਤੀ ਵੀ ਆ, ਲੋਕ ਨਾ ਤਾਂ ਉਹ ਭੁੱਲਣ, ਠੀਕ ਹੈ।
ਹੂੰ
ਤੇ ਗਾਹਾਂ ਵੀ ਜਿਹੜੇ ਆਉਣ ਵਾਲੇ ਟਾਈਮ 'ਚ ਕਿਸਾਨਾਂ ਦਾ ਸਭ ਤੋਂ ਵੱਡਾ ਮਾ ਕੇ ਇਹਨਾਂ ਜਿਹੜਾ ਵਿਰੋਧ ਇਹਦੇ 'ਚ ਖੱਟਿਆ ਗਿਆ, ਜੋ ਸ਼ਬਦਾਵਲੀ ਨੇ ਕਿਸਾਨਾਂ ਵਾਸਤੇ ਢਾਈ ਮਾ ਕੇ ਬਕਾਊ ਟੱਟੂ ਜਿਹੜਾ ਕੁਝ ਉਹਨੇ, ਮੈਂ ਕਹਿੰਦਾ ਜੀ ਲੜ ਕਰਕੇ ਕਿਹਾ ਬੰਦੇ ਨੇ, ਇਹਦਾ ਮਤਲਬ ਡਿਬਰੂਗੜ੍ਹ ਭੇਜਣ ਨੂੰ ਜਸਟੀਫਾਈ ਕਰ, ਜਿਹੜਾ ਬੋਲੂਗਾ ਕਹਿੰਦਾ ਫਿਰ ਸਾਨੂੰ ਕਹਿੰਦਾ ਡਿਬਰੂਗੜ੍ਹ ਭੇਜਤਾ, ਉਹੀ ਡਿਬਰੂਗੜ੍ਹ ਭੇਜਣ ਵਾਲਿਆਂ ਨੂੰ ਲੋਕਾਂ ਨੇ ਪੰਜਾਬ 'ਚੋਂ ਇੱਕ ਨੰਬਰ ਤੇ ਜਿਤਾਇਆ।
ਡਿਬਰੂਗੜ੍ਹ ਦੇ ਜੇਲ੍ਹਾਂ 'ਚ ਭੇਜਾਂਗੇ ਵੀ ਕਿਹਾ। ਹੂੰ ਹੂੰ ਹੂੰ
ਤਾਂ ਇਹ ਗੱਲ ਕੀ ਆ, ਮੈਂ ਕਹਿੰਦਾ ਮੋਦੀ ਵੀ ਸਮਝ ਲੇ, ਤੇ ਮੈਂ ਕਹਿੰਦਾ ਵੀ ਬਿੱਟੂ ਦਾ ਖੈਰ ਸਮਝਣ ਵਾਲਾ ਹੈ ਨਹੀਂ, ਨਾ ਤਾਂ ਉਹ ਦਿਮਾਗ ਹੈਗਾ ਉਹ ਬੰਦੇ ਦੀ ਸ਼ਬਦਾਵਲੀ ਠੀਕ ਹੈ। ਲੋਕਾਂ ਨੇ ਕੀ ਉਹਦੇ ਦਾਦੇ ਨੂੰ, ਉਹਨੇ ਦਾਦੇ ਦੀ ਆਪਦੀ ਜਿਹੜੀ ਕੀ ਆ ਮਰਡਰ ਹੋਇਆ ਸੀ ਉਹਨੂੰ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ। ਪਰ ਮੈਂ ਮੋਦੀ ਨੂੰ ਇੱਕ ਦੱਸ ਦਿਆਂ, ਜਦੋਂ ਜੇ ਐਡੇ ਚੰਗੇ ਹੁੰਦੇ ਨਾ ਤਾਂ ਬੇਅੰਤ ਸਿੰਘ ਦੇ ਮਰਡਰ ਤੋਂ ਬਾਅਦ ਬਈ ਪੰਜਾਬ 'ਚ ਸਤਾਨਵੇਂ 'ਚ ਸਰਕਾਰ ਬਣਦੀ ਆ ਤੇ ਚੌਦਾਂ ਸੀਟਾਂ ਆਈਆਂ ਸੀ, ਕਾਂਗਰਸ ਦੀ ਸਭ ਤੋਂ ਮਾੜੀ ਪਰਫਾਰਮੈਂਸ ਉਦੋਂ ਰਹੀ ਸੀ।
ਹੂੰ
ਜੇ ਬੇਅੰਤ ਸਿੰਘ ਚੰਗਾ ਸੀ ਤਾਂ ਫਿਰ ਉਦੋਂ ਬਾਈ ਜੀ ਚੌਦਾਂ ਸੀਟਾਂ ਨਹੀਂ ਆਉਂਦੀਆਂ ਸੀ।
ਹੂੰ
ਤਾਂ ਮੈਂ ਇਸੇ ਕਰਕੇ ਕਹਿਣਾ ਵੀ ਕਿਉਂਕਿ ਪੰਜਾਬ ਦੇ ਲੋਕ ਜਾਣਦੇ ਆ, ਠੀਕ ਆ ਮੁਲਕ 'ਚੋਂ ਵੋਟਾਂ ਪੈਂਦੀਆਂ ਨੇ, ਰਾਜੀਵ ਗਾਂਧੀ ਲੈ ਗਿਆ ਸਾਡਾ ਘੱਲੂਘਾਰਾ ਕਰਕੇ, ਪਰ ਸਾਡੇ ਪੰਜਾਬ ਦੇ ਲੋਕ ਹਿੰਦੂ ਵੀ ਹਕੀਕਤ ਜਾਣਦੇ ਆ ਵੀ ਪੰਜਾਬ 'ਚ ਕੀ ਕੁਛ ਕੀਤਾ ਗਿਆ, ਚੁਰਾਸੀ ਦੇ ਘੱਲੂਘਾਰੇ 'ਚ ਕੀ ਕੁਛ ਵਾਪਰਿਆ, ਠੀਕ ਹੈ ਨਾ।
ਹੂੰ
ਇਸ ਕਰਕੇ ਮੋਦੀ ਦਾ ਵਹਿਮ ਆ ਕਿ ਹਿੰਦੂ ਉਹਨਾਂ ਨੂੰ ਪਾੜ ਕੇ, ਸਿੱਖਾਂ ਨਾਲ ਪਾੜ ਕੇ ਪੰਜਾਬ 'ਚ ਖਾਨੀ, ਮੈਂ ਗਰੰਟੀ ਕਰਦਾ ਆਉਣ ਵਾਲੀ ਇਲੈਕਸ਼ਨ 'ਚ ਬਾਈ ਜੀ ਵੋਟ ਜਿਹੜੀ ਪਰਸੈਂਟੇਜ ਆ ਅਠਾਰਾਂ ਪਰਸੈਂਟ ਤੋਂ ਡਾਊਨ ਆਊ, ਹੰਡਰਡ ਪਰਸੈਂਟ ਗਰੰਟੀ ਦਿੰਦਾ, ਜੇ ਬਿੱਟੂ ਵਰਗੇ ਬੰਦਿਆਂ ਨੂੰ ਇਹ ਮੂਹਰੇ ਲਾਉਣਗੇ।
ਹੂੰ
ਬਾਕੀ ਬਿੱਟੂ ਮੰਤਰੀ ਨਹੀਂ, ਮੈਂ ਤਾਂ ਤਾਂ ਹੀ ਕਹਿਣਾ ਸੰਤਰੀ ਬਣਿਆ ਤੇ ਟੱਟੂ ਦਾ ਕੰਮ ਲੈਣਗੇ ਇਹਦੇ ਤੋਂ, ਤੇ ਘੋੜੇ ਹੋਰ ਆਉਣਗੇ, ਉਹ ਘੋੜੇ ਲੋਕ ਆਉਣ ਵਾਲੇ ਟਾਈਮ 'ਚ ਦੇਖਣਗੇ।
ਹੂੰ ਹੂੰ ਹੂੰ
ਬਾਕੀ ਬੀਜੇਪੀ ਨੇ ਆਪਦੇ ਬੰਦਿਆਂ ਦੀ ਕਦੇ ਕਦਰ ਨਹੀਂ ਕੀਤੀ।
ਹੂੰ
ਮੈਂ ਕਹਿਣਾ ਵੀ ਜਿੰਨੀਆਂ ਗਾਲਾਂ ਗਰੇਵਾਲ ਨੇ ਯਾਰ ਖਾਧੀਆਂ, ਹਰਜੀਤ ਗਰੇਵਾਲ ਨੇ, ਮੈਂ ਕਹਿਣਾ ਉਹ ਬੰਦੇ ਨੂੰ ਮੰਤਰੀ ਲੈ ਲੈਂਦੇ ਯਾਰ।
ਹਰਜੀਤ ਗਰੇਵਾਲ, ਬਿਲਕੁਲ।
ਹਰਜੀਤ ਗਰੇਵਾਲ ਨੇ ਮੈਂ ਕਿ ਮੈਂ ਕਹਿਣਾ ਵੀ ਉਹ ਕਿਹੜੀ ਗੰਦੀ ਗਾਲ ਆ ਜਿਹੜੀ ਕੀ ਆ ਪੰਜਾਬ ਦੇ ਲੋਕਾਂ ਨੇ ਉਹਨੂੰ ਦਿੱਤੀ ਨਹੀਂ, ਉਹ ਫੇਰ ਵੀ ਤੁਹਾਡੇ ਫੇਵਰ 'ਚ ਖੜਾ ਰਿਹਾ, ਉਹ ਬੰਦੇ ਨੂੰ ਕੀ ਸਿਲਾ ਦਿੱਤਾ?
ਹੂੰ
ਤਾਂ ਜਦੋਂ ਸਕੇ ਉਹਦੇ ਨਹੀਂ ਹੋਏ, ਇਹ ਬਿੱਟੂ ਦੇ ਕਿੱਥੋਂ ਸਕੇ ਹੋਣਗੇ?
ਹੂੰ
ਇਸੇ ਕਰਕੇ ਮੈਂ ਕਹਿਣਾ ਕਿ ਕਲੀਅਰ ਮੈਂਡੇਟ ਲੋਕਾਂ ਨੇ ਬਾਈ ਜੀ ਸਰਬਜੀਤ ਸਿੰਘ ਖਾਲਸਾ ਦੇ ਹੱਕ 'ਚ ਦਿੱਤਾ, ਠੀਕ ਹੈ ਨਾ, ਉਹ ਤਾਂ ਹੀ ਦਿੱਤਾ। ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ, ਮੈਂ ਕਿ ਉੱਪਰਲਿਆਂ ਨੂੰ ਮੈਂ ਗੱਲ ਕਰਦਾ ਮੋਦੀ ਵਰਗਿਆਂ ਨੂੰ, ਵੀ ਪੰਜਾਬ ਦੇ ਲੋਕਾਂ ਦੀ ਜਿਹੜੀ ਚੁਆਇਸ ਆ ਉਹ ਕੀ ਅੱਜ ਵੀ ਲੋਕ ਪੰਥ ਨੂੰ ਪਿਆਰ ਕਰਦੇ ਆ, ਅੱਜ ਵੀ ਲੋਕਾਂ 'ਚ ਭਾਈਚਾਰਾ ਕਾਇਮ ਆ, ਠੀਕ ਹੈ ਨਾ।
ਹੂੰ ਹੂੰ ਹੂੰ
ਤੁਸੀਂ ਜਿਹੜੀ ਮਾ ਕੇ ਅੱਗ ਲਾ ਰਹੇ ਹੋ ਮਜ਼ਦੂਰਾਂ ਦੀ, ਤੇ ਮਾ ਕੇ ਹੰਸਰਾਜ ਨੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਵੀ ਲਾਉਣ ਦੀ ਕੋਸ਼ਿਸ਼ ਆਉਣ ਵਾਲੇ ਟਾਈਮ 'ਚ ਕਾਮਯਾਬ ਨਹੀਂ ਹੋਣੀ ਜਿਹੜੀ ਪਹਿਲਾਂ ਇਹ ਕਰ ਗਏ ਆ।
ਹੂੰ
ਕਿਉਂਕਿ ਪੰਜਾਬ ਦੇ ਵਿੱਚ ਗੁਰਾਂ ਦੇ ਨਾਂ ਤੇ ਵਸਦਾ ਤੇ ਜਿਹੜਾ ਭਾਈਚਾਰੇ ਦਾ ਫਲਸਫਾ ਇਹ ਪੰਜਾਬ 'ਚੋਂ ਜਦੋਂ ਪੰਦਰਾਂ ਸਾਲ ਉਸ ਸਿੱਖ ਸੰਘਰਸ਼ ਦੇ ਦੌਰ ਦੇ ਵਿੱਚ ਇਹ ਮਨਫੀ ਨਹੀਂ ਕਰ ਸਕੇ, ਉਹ ਹੁਣ ਵੀ ਨਹੀਂ ਹੁੰਦਾ। ਤੇ ਬਿੱਟੂ ਵਰਗੇ ਪੰਜਾਬ ਦਾ ਕੱਖ ਨਹੀਂ ਮੈਂ ਕਿ ਸਵਾਰ ਸਕਦੇ।
ਹੂੰ
ਮੈਂ ਗਰੰਟੀ ਕਰਦਾ ਜਿਹੜੇ ਉਹ ਦਾਅਵੇ ਕਰੀ ਜਾਂਦਾ ਵੀ ਮੈਂ ਬੰਦੀ ਸਿੰਘਾਂ ਨੂੰ ਛੁਡਾਊਂਗਾ ਜੀ, ਰੈੱਡ ਕਾਰਪਟ ਵਿਛਾਊਂਗਾ, ਯਾਰ ਇਹ ਬੰਦੇ ਦਾ ਕੋਈ ਸਟੈਂਡ ਹੀ ਹੈ ਨਹੀਂ।
ਹੂੰ ਹੂੰ
ਪਹਿਲਾਂ ਇਹਨੇ ਕੀ ਇੱਕ ਕਿਹਾ ਸੀ ਵੀ ਮੈਂ ਬੰਦੀ ਸਿੰਘਾਂ ਦੇ ਪੱਖ ਦੇ ਵਿੱਚ ਭਾਈ ਛਡਾਉਣ ਖਾਤਰ ਕਹੂੰਗਾ ਜੇ ਆਹ ਸ਼ਰਤ ਪੂਰੀ ਹੋ ਜੇ, ਕੋਈ ਸ਼ਰਤ ਰੱਖੀ ਸੀ, ਉਹ ਪੂਰੀ ਹੋ ਗਈ ਸੀ, ਪਰ ਇਹਨੇ ਫੇਰ ਆਪਦੀ ਗੱਲ ਤੋਂ ਬਦਲ ਗਿਆ।
ਹੂੰ ਹੂੰ ਹੂੰ
ਤਾਂ ਲੋਕਾਂ ਨੂੰ ਯਕੀਨ ਇਹ ਤੇ ਕੋਈ ਨਹੀਂ, ਨਾ ਕਿਸਾਨ ਜਥੇਬੰਦੀਆਂ ਨੂੰ।
ਹੂੰ
ਦੋ ਹੀ ਵਰਗਾ ਪੰਜਾਬ 'ਚ ਜਿਹੜੇ ਇਨਕਲਾਬੀ ਕਹਾਉਂਦੇ ਆ, ਇੱਕ ਸਿੱਖ ਕੌਮ ਆ ਬਾਈ ਜੀ, ਇੱਕ ਕਿਸਾਨ ਨੇ।
ਦੋਨਾਂ ਨੇ ਪਿਛਲੇ ਸਮੇਂ 'ਚ ਕੀ ਹੈ ਆਪਣਾ ਸਬੂਤ ਦਿੱਤਾ ਤੇ ਦੋਨੇ ਦੇ ਖਿਲਾਫ ਨੇ, ਪਰ ਪੰਜਾਬ 'ਚੋਂ ਕੀ ਭਾਲਦੀ ਹੈ ਬੀਜੇਪੀ ਨੂੰ ਮੰਤਰੀ ਬਣਾ ਕੇ?
ਹੂੰ ਹੂੰ ਜੀ ਬਾਈ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ।
ਸੋ ਮੇਰੇ ਨਾਲ ਰੁਪਿੰਦਰ ਵੀਰ ਜੀ, ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।